23 ਤੋਂ ਲੈ ਕੇ 29 ਨਵੰਬਰ ਤੱਕ ਪੰਥ ਦੀ ਨੁਮਾਇੰਦਾ ਧਾਰਮਿਕ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੰਥ ਦੇ ਸਹਿਯੋਗ ਨਾਲ। ਮੈਂ ਦੇਖ ਪਾ ਰਿਹਾ ਹਾਂ ਕਿ ਸਾਰੇ ਪਾਸੇ ਬੋਰਡ ਲੱਗੇ ਆ, ਸਾਡੇ ਟੈਕਸ ਦੇ ਨਾਲ ਲੱਗੇ ਆ ਕਿ 23 ਤੋਂ 25 ਅਨੰਦਪੁਰ ਸਾਹਿਬ ਪਹੁੰਚੋ। ਇਹ ਸਰਕਾਰ ਦੀ ਕਾਲ ਆ, ਪੰਥ ਦੀ ਕਾਲ ਆ। ਪੰਥ 23 ਤੋਂ ਲੈ ਕੇ 29 ਤੱਕ ਅਨੰਦਪੁਰ ਸਾਹਿਬ ਪਹੁੰਚੂਗਾ। ਕਿਉਂਕਿ ਗੁਰੂ ਸਾਹਿਬ ਜੀ ਦਾ ਸੀਸ ਬਾਬਾ ਜੀਵਨ ਸਿੰਘ ਭਾਈ ਜੈਤਾ ਜੀ ਦਿੱਲੀ ਤੋਂ ਲੈ ਕੇ ਆਏ ਸੀ। ਉਦੋਂ 11 ਨਵੰਬਰ ਸੀ ਜਦੋਂ ਸ਼ਹਾਦਤ ਹੋਈ ਤੇ 15 ਨਵੰਬਰ ਨੂੰ ਸੀਸ ਲੈ ਕੇ ਉਹ ਅਨੰਦਪੁਰ ਸਾਹਿਬ ਪਹੁੰਚੇ ਸੀ। ਉਸ ਹਿਸਾਬ ਦੇ ਨਾਲ 29 ਨਵੰਬਰ ਨੂੰ ਸੱਚੇ ਪਾਤਸ਼ਾਹ ਦੇ ਸੀਸ ਦਾ 350 ਸਾਲਾ ਸੀਸ ਸਸਕਾਰ ਦਿਹਾੜਾ ਬਣਦਾ ਹੈ। ਤੇ ਜਦੋਂ ਉਹ ਦਿਹਾੜਾ ਮਨਾਇਆ ਜਾਣਾ ਤੇ ਸ਼ਤਾਬਦੀ ਮੁਕੰਮਲ ਹੋਣੀ ਆ। ਗੁਰਦੁਆਰਾ ਸ਼੍ਰੀ ਬੀਬਾਨਗੜ੍ਹ ਸਾਹਿਬ, ਕੀਰਤਪੁਰ ਸਾਹਿਬ, ਇੱਥੇ 28 ਤਰੀਕ ਨੂੰ ਇਹ ਜੋ ਸ਼ਹੀਦੀ ਨਗਰ ਕੀਰਤਨ ਦਿੱਲੀ ਤੋਂ ਚੱਲਣਾ ਹੈ, ਸੀਸ ਜੋ ਸੱਚੇ ਪਾਤਸ਼ਾਹ ਜੀ ਦਾ ਬਾਬਾ ਜੀਵਨ ਸਿੰਘ ਨੇ ਲਿਆਂਦਾ, 25 ਨੂੰ ਚੱਲਣਾ, 28 ਨੂੰ ਉੱਥੇ ਪਹੁੰਚਣਾ, 29 ਨੂੰ ਪੰਥ ਵੱਡੀ ਗਿਣਤੀ ਦੇ ਵਿੱਚ ਕੀਰਤਪੁਰ ਸਾਹਿਬ ਤੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚੇਗਾ ਤੇ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਜਾ ਕੇ ਇਹ ਜੋ ਸ਼ਤਾਬਦੀ ਆ ਮੁਕੰਮਲ ਹੋਣੀ ਆ। ਪੰਥ ਨੂੰ ਅਪੀਲ ਆ ਕਿ ਆਪੋ ਆਪਣੇ ਸਾਧਨਾਂ ਤੇ, ਗੱਡੀਆਂ ਤੇ ਖਾਲਸਾਈ ਨਿਸ਼ਾਨ ਲਗਾਉਣੇ ਆ, ਘਰਾਂ ਤੇ ਲਗਾਉਣੇ ਆ, ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਣਾ, ਗੁਰੂ ਨੂੰ ਸਿਜਦਾ ਕਰਨਾ। ਬਾਕੀ ਇਹ ਸ਼ਹਿਰ ਕਿਉਂਕਿ ਆਪਣਾ ਸ਼ਹਿਰ ਆ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਬੜੀ ਖੁਸ਼ੀ ਆ ਕਿ ਇੱਥੇ ਅੱਜ ਵੱਡੀ ਗਿਣਤੀ ਦੇ ਵਿੱਚ ਗੁਰੂ ਕੀ ਸੰਗਤ, ਖਾਲਸਾ ਪੰਥ, ਗੁਰੂ ਨਾਨਕ ਨਾਮ ਲੇਵਾ ਪਹੁੰਚੇ ਔਰ ਦੁਪਹਿਰ ਤੱਕ ਇਹ ਨਗਰ ਕੀਰਤਨ ਇੱਥੇ ਹੀ ਆ। ਤੋ ਸਮੁੱਚੇ ਸ਼ਹਿਰ ਵਾਲਿਆਂ ਨੇ ਦਿਲ ਦੀਆਂ ਗਹਿਰਾਈਆਂ ਤੋਂ ਸੱਚੇ ਪਾਤਸ਼ਾਹ ਨੂੰ ਸਿਜਦਾ ਕਰਨਾ, ਬੱਚਿਆਂ ਨੂੰ ਲੈ ਕੇ ਆਉਣਾ, ਗੁਰਬਾਣੀ ਤੇ ਇਤਿਹਾਸ ਨਾਲ ਜੋੜਨਾ ਔਰ ਹਮੇਸ਼ਾ ਚੇਤਿਆਂ ਦੇ ਵਿੱਚ ਰੱਖਣਾ, ਸਾਡੇ ਗੁਰੂ ਨੇ ਆਖਿਆ ਵਾ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹਿ ਬਖਾਨ। ਸਿੱਖ ਨਾ ਕਿਸੇ ਤੋਂ ਡਰਦਾ ਰੱਬ ਤੇ ਗੁਰੂ ਤੋਂ ਬਿਨਾਂ, ਤੇ ਨਾ ਕਿਸੇ ਨੂੰ ਡਰਾਉਂਦਾ। ਸੱਚੇ ਪਾਤਸ਼ਾਹ ਦੀ ਸ਼ਹਾਦਤ 350 ਸਾਲਾਂ ਨੂੰ ਮਨਾਉਂਦਿਆਂ ਆਓ ਗੁਰੂ ਦੇ ਹੁਕਮਾਂ, ਗੁਰੂ ਦੇ ਬਚਨਾਂ ਤੇ ਚੱਲਣ ਦਾ ਪ੍ਰਣ ਕਰੀਏ।